ਉਹਨਾਂ ਨੂੰ ਸ਼ਾਂਤ ਕਰਦਾ, ਕਿਧਰੇ ਦਿੱਲੀ ਪਹੁੰਚਾ ਲਿਆ ਦਿੰਦਾ।
ਐਨੂੰ ਕਰ।
ਇਹ ਖੂਨ ਮਨੁੱਖਤਾ ਲਈ ਇੱਕ ਟੀਕਾ, ਕੌਮਾਂ ਮੁਰਦਿਆਂ ਵਿੱਚ ਜਾਨ ਪਾ ਦਿੰਦਾ। ਜਿਹੜੀਆਂ ਕੌਮਾਂ ਮੁਰਦੀਆਂ ਹੋ ਜਾਂਦੀਆਂ ਨਾ, ਸੁੱਤੀਆਂ ਹੋ ਜਾਂਦੀਆਂ ਨੇ, ਜਿਸ ਜਗ੍ਹਾ ਤੇ ਉਹਨਾਂ ਦੀ ਕੌਮ ਦੇ ਕਿਸੇ ਵੀ ਜਰਨੈਲ ਦਾ ਖੂਨ ਡੁੱਲ ਜਾਵੇ ਨਾ, ਤਾਂ ਕੌਮਾਂ ਫਿਰ ਤੋਂ ਜਿਉਂਦੀਆਂ ਹੋ ਜਾਂਦੀਆਂ। ਜ਼ਰੂਰੀ ਨਹੀਂ ਸਿੱਖ ਰਾਜ ਦੇ ਜਰਨੈਲਾਂ ਦੀ ਹੀ ਗੱਲ ਕੀਤੀ ਜਾ ਰਹੀ ਹੈ, ਕਿਸੇ ਹੋਰ ਵੀ ਧਰਮ ਦੇ ਕਿਸੇ ਵੀ ਜਰਨੈਲ ਦੀ ਕਿਤੇ ਵੀ ਸ਼ਹਾਦਤ ਹੋ ਜਾਂਦੀ ਹੈ ਨਾ, ਤਾਂ ਉਹ ਕੌਮਾਂ ਮੁੜ ਜਿਉਣ ਪੈਂਦੀਆਂ ਨੇ। ਪਰ ਚੁਰਾਨਵੇਂ ਤੋਂ ਪਚਾਨਵੇਂ ਪਰਸੈਂਟ ਜਿਹੜੀਆਂ ਸ਼ਹੀਦੀਆਂ ਨੇ ਨਾ, ਜਿਨ੍ਹਾਂ ਦੇ ਸ਼ਹੀਦਾਂ ਦਾ ਖੂਨ ਡੁੱਲ੍ਹਾ ਹੈ, ਉਹ ਸਿੱਖ ਧਰਮ ਹੀ ਹੈ। ਅੱਜ ਆਪਾਂ ਮਿੰਟ ਲਾਉਣੇ ਆ ਨਾ ਨਾਈ ਦੀ ਦੁਕਾਨ ਤੇ ਜਾ ਕੇ ਕੈਂਚੀ ਮਰਵਾਉਣ ਲੱਗੇ। ਯਾਦ ਕਰੋ ਖਾਂ ਪਲ, ਆਪਾਂ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਹੀ ਨਾ ਇੱਥੇ ਇਕੱਠੇ ਹੋਏ ਹਾਂ। ਉਹਨਾਂ ਨੇ ਧਰਮ ਨਹੀਂ ਬਦਲਿਆ, ਕੇਸ ਨਹੀਂ ਕਤਲ ਕਰਵਾਏ, ਸਿੱਧੀਆਂ ਸ਼ਹੀਦੀਆਂ ਹੀ ਪਾਈਆਂ। ਕੀ ਉਮਰਾਂ ਸੀ ਉਹਨਾਂ ਦੀਆਂ? ਸੱਤ ਸਾਲ, ਨੌ ਸਾਲ। ਆਪਾਂ ਆਮ ਬੱਚੇ ਸਮਝਦੇ ਹਾਂ ਉਹਨਾਂ ਨੂੰ, ਅਸੀਂ ਵੀ ਬੱਚੇ ਹੀ ਹਾਂ ਹਾਲੇ, ਪਰ ਇੰਨੀ ਕੁ ਸਿੱਖੀ ਤਾਂ ਘਰੋਂ ਵੀ ਮਿਲੀ ਹੈ ਕਿ ਕੇਸ ਨਹੀਂ ਕਤਲ ਕਰਾਉਣੇ। ਉਹ ਬਾਦਸ਼ਾਹ ਸੀ ਨਾ, ਦਰਵੇਸ਼ ਸੀ ਕਹਿੰਦੇ, ਸ਼ਾਹਾਂ ਦਾ ਸ਼ਾਹ ਸੀ ਉਹ। ਕਿੰਨਾ ਕਰਕੇ ਉਹ ਮਾਛੀਵਾੜੇ ਦੇ ਜੰਗਲਾਂ ਵਿੱਚ ਸੁੱਤਾ? ਆਪਣੀ ਖਾਤਰ ਨਾ, ਸਿੱਖ ਕੌਮ ਦੀ ਖਾਤਰ ਨਾ। ਤੇ ਆਪਾਂ ਅੱਜ ਛੱਡ ਕੇ ਸਿੱਖ ਕੌਮ ਨੂੰ ਤੇ ਕਿਤੇ ਹੋਰ ਤੁਰੇ ਫਿਰਦੇ ਹਾਂ।
ਆ ਸਹੀ ਕਰਾ ਕੇ ਲਿਆਉਣਾ।
ਸ਼ਾਮ ਸਿੰਘ ਅਟਾਰੀ ਜਦੋਂ ਸ਼ਹੀਦ ਹੋਇਆ, ਇਸ ਗੱਲ ਦਾ ਪਤਾ ਮਾਈ ਦੇਸਾਂ ਨੂੰ ਲੱਗਾ ਤਾਂ ਉਸਨੇ ਚਿਖਾ ਤਿਆਰ ਕੀਤੀ ਤੇ ਆਪਣੇ ਆਪ ਨੂੰ ਸਤੀ ਕਰ ਲਿਆ। ਉਧਰ ਮੈਦਾਨੇ ਜੰਗ ਦੇ ਵਿੱਚ ਅੰਗਰੇਜ਼ਾਂ ਦੇ ਕਮਾਂਡਰ ਲਾਰਡ ਹਿਊਗੋਫ ਨੇ ਸਿੱਖਾਂ ਨੂੰ ਕਿਹਾ ਕਿ ਤੁਸੀਂ ਆਪਣੇ ਜਰਨੈਲਾਂ ਦੀਆਂ ਦੇਹਾਂ ਚੁੱਕ ਸਕਦੇ ਹੋ। ਬਾਰਾਂ ਫਰਵਰੀ ਅਠਾਰਾਂ ਸੌ ਛਿਆਲੀ ਨੂੰ ਸਰਦਾਰ ਸ਼ਾਮ ਸਿੰਘ ਅਟਾਰੀ ਦੇ ਸਾਥੀਆਂ ਨੂੰ ਸਰਦਾਰ ਦੀ ਦੇਹ ਲੱਭੀ। ਦੇਹ ਦੇ ਲਾਗੇ ਦੁਸ਼ਮਣਾਂ ਦੇ ਢੇਰ ਲੱਗੇ ਹੋਏ ਸਨ। ਸੂਰਮੇ ਦੇ ਹੱਥ ਦੇ ਵਿੱਚ ਤੇਗ ਫੜੀ ਹੋਈ ਸੀ।